ਓਏ ਗੁਰਵਿੰਦਰ ਬਾਈ, ਆਇਆ ਗੱਲ, ਮੇਰੇ ਕੋਲੇ ਹੈ ਨਹੀਂ ਇੰਨੀ ਗੁੰਜਾਇਸ਼। ਜੇ ਘੱਟ ਵੱਧ ਹੁੰਦੇ ਆ ਫਿਰ ਵੀ ਮੈਨੂੰ ਦੱਸ ਦੇ ਕਿੰਨੇ ਕੁ ਰੇਟ ਤੱਕ ਛੱਡੇਗਾ ਬਾਣ?
ਬਾਈ, ਵਾਹਨ ਦਾ ਰੇਟ ਆ ਬਾਨਵੇਂ ਹਜ਼ਾਰ ਰੁਪਿਆ, ਉਦੋਂ ਇੱਕ ਰੁਪਿਆ ਨਹੀਂ ਘੱਟ ਦਿੰਦਾ।
ਬਾਲੇ ਆ ਯਾਰ, ਮਾੜਾ ਮੋਟਾ ਦਾ ਰਿਆਤ ਕਰ ਲੈ ਕੋਈ, ਗਮਾਂਡੀ ਹੈਗੇ ਆ ਆਪਾਂ।
ਉਹ ਭਰਾਵਾ, ਮੇਰਾ ਵਾਹਨ ਆ, ਜੇ ਤੈਨੂੰ ਪੁੱਗਦਾ ਲੈ ਲੈ, ਨਹੀਂ ਮੈਨੂੰ ਵਾਹਨ ਲੈਣ ਵਾਲੇ ਬਥੇਰੇ ਆ, ਤੈਨੂੰ ਵਾਹਨ ਬਥੇਰੇ ਆ।
ਗੱਲ ਤਾਂ ਖਰ ਤੇਰੀ ਸਹੀ ਹੈ, ਚੀਜ਼ ਤਾਂ ਤੇਰੀ ਆ, ਤੂੰ ਹੀ ਮੁੱਲ ਲਾਏਗਾ, ਪਰ ਇੰਨਾ ਧੱਕਾ ਵੀ ਨਾ ਕਰ, ਆਸ ਗਮਾਂਡ ਦਾ ਹੀ ਮੂੰਹ ਮੱਥਾ ਰੱਖੀਦਾ ਹੁੰਦਾ।
ਹਾਂ।
ਓ ਯਾਰ ਮੇਰੀ ਗੱਲ ਸੁਣ, ਉਹ ਜਿਹਨੇ ਕੰਮ ਕਰਨੇ ਹੁੰਦੇ ਆ ਨਾ ਭਰਾਵਾ, ਉਹੀ ਲਊਗਾ ਵਾਹਣ, ਇਹ ਕਿੱਥੇ ਲੈ ਲੈਣਗੇ ਯਾਰ। ਤੂੰ ਐ ਕਰ, ਬਾਨਵੇਂ ਵੀ ਛੱਡ ਯਾਰ, ਨੱਬੇ ਨੂੰ ਮੇਰਾ ਹੋ ਗਿਆ ਯਾਰ।
ਮੇਰੀ ਸੁਣ ਲੈ ਗੱਲ ਇੱਕ।
ਹਾਂ।
ਗਵਾਂਢ ਹੋਊਗਾ ਸੌ ਹੋਊ ਆਪਣਾ, ਮੈਂ ਪੈਸੇ ਦਾ ਰਿਆਇਤ ਨਹੀਂ ਕਰਨੀ ਪੈਸੇ 'ਚ, ਕਿਸ਼ਤਾਂ ਦੋ ਲਊਂਗਾ, ਪੂਰੇ ਟਾਈਮ ਤੇ ਲਊਂਗਾ।
ਉਹ ਯਾਰ ਪੈਸੇ ਨਹੀਂ ਤੇਰੇ ਮਰਦੇ, ਮੈਂ ਤੈਨੂੰ ਦੱਸਾਂ, ਪੈਸੇ ਤੇਰੇ ਜਿਵੇਂ ਕਹੇਗਾ ਉਵੇਂ ਕਰ ਦੂੰ, ਪਰ ਮੇਰਾ ਨੱਬੇ ਨੂੰ ਹੋ ਗਿਆ ਯਾਰ।
ਓਏ ਤੇਰੇ ਮੇਰੀ ਗੱਲ ਸੁਣ, ਤੇਰੇ ਕੋਲ ਕਿੱਲੇ ਹੈਗੇ ਆ, ਤੂੰ ਕਿਉਂ ਅੱਡੀਆਂ ਚੱਕ ਕੇ ਫਾਹਾ ਲੈਣਾਗਾ?
ਓਏ ਨਹੀਂ ਯਾਰ ਬਾਈ ਯਾਰ, ਮੈਂ ਤਾਂ ਨੱਬੇ ਨੂੰ ਮੇਰਾ ਹੋ ਗਿਆ, ਤੂੰ ਕੰਮ ਨਹੀਂ ਕਰਨਾ, ਨਹੀਂ ਲੈਣਾ ਬਣਨਾ ਲੈ।
ਓਏ ਮੁੜ ਝਾੜ ਘਟ ਜਾਂਦਾ ਮੁੜ ਕੇ ਮਿੰਟੂ, ਠੇਕਾ ਨਹੀਂ ਪੂਰਾ ਹੁੰਦਾ, ਬੀਸੀਆਂ ਥਾਂ ਇਹ ਗੱਲਾਂ ਹੋ ਗਈਆਂ।
ਲੱਤਾਂ ਕੌੜਾਵਾਂ ਵਿੱਚ। ਓ ਯਾਰ ਮੈਂ ਬਥੇਰਾ ਠੇਕਾ ਪੂਰਾ ਹੋ ਜਾਊਗਾ, ਬਥੇਰਾ ਝਾੜ ਨਿਕਲੂਗਾ, ਕੰਮ ਕਰਨਾ ਬਾਈ ਜਿਹਨੇ ਸਭ ਕੁਝ ਕਰ ਲੈਂਦਾ ਉਹ।
ਓਏ ਕੰਮ ਤਾਂ ਅਸੀਂ ਵੀ ਕਰਦੇ ਆ, ਰੋਟੀ ਖਾ ਕੇ ਪੈਨੇ ਆ ਕੰਮ ਕਰਕੇ।
ਉਹ ਬਾਈ, ਮੇਰੀ ਗੱਲ ਸੁਣ। ਤੂੰ ਵਾਹਨ ਨਹੀਂ ਲੈਣਾ ਯਾਰ, ਇਹਨੂੰ ਤਾਂ ਇਹ ਕਰਨਾ ਕੰਮ ਇਹਨੂੰ ਤਾਂ।
ਉਹੀ ਤਾਂ ਗੱਲ ਆ ਵੀ ਤੂੰ ਲੱਤਾਂ
ਤੂੰ ਜਾ ਆਪਦਾ ਬਾਈ।
ਚੱਲ ਭਰਾਵਾ, ਤੇਰੀ ਮਰਜ਼ੀ।
ਕੌੜਾਉਣਾ, ਤੂੰ ਜਾ ਆਪਦਾ ਯਾਰ।